ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਬਹੁਤ ਹੀ ਧਿਆਨਯੋਗ ਗੱਲਾਂ ਦੇਣ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਚੈਨਲ ਤੇ ਆਪਣਾ। ਜਦੋਂ ਵੀ ਤੁਹਾਨੂੰ ਥਕਾਵਟ ਮਹਿਸੂਸ ਹੁੰਦੀ ਹੈ, ਨੰਬਰ 1 ਪੁਆਇੰਟ, ਜਦੋਂ ਵੀ ਤੁਹਾਨੂੰ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਅਦਰਕ ਵਾਲੀ ਚਾਹ ਪੀਣ ਨਾਲ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ 2, ਚਾਹੇ ਕੋਈ ਵੀ ਤੁਹਾਡਾ ਕਿੰਨਾ ਵੀ ਭਰੋਸੇਮੰਦ ਕਿਉਂ ਨਾ ਹੋਵੇ, ਆਪਣੀ ਕਮਜ਼ੋਰੀ ਕਿਸੇ ਦੇ ਨਾਲ ਕਦੇ ਵੀ ਸ਼ੇਅਰ ਨਾ ਕਰੋ। ਜਿਸ ਤਰ੍ਹਾਂ ਆਪਣੀ ਕਮਜ਼ੋਰੀ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਉਸੇ ਤਰ੍ਹਾਂ ਆਪਣੀ ਤਾਕਤ ਵੀ ਲੋਕਾਂ ਤੋਂ ਲੁਕੋ ਕੇ ਰੱਖਣੀ ਚਾਹੀਦੀ ਹੈ। ਨੰਬਰ 3 ਪੁਆਇੰਟ ਦੀ ਗੱਲ ਕਰਦੇ ਹਾਂ, ਵਾਸੀ ਮੂੰਹ ਖੁਸ਼ਬੂ ਵਾਲੀ ਚੀਜ਼ ਸੁੰਘਣ ਨਾਲ ਇਨਸਾਨ ਜਵਾਨ ਰਹਿੰਦਾ ਹੈ। ਨੰਬਰ 4, ਸਾਨੂੰ ਆਪਣੀ ਭਵਿੱਖ ਦੀਆਂ ਯੋਜਨਾਵਾਂ ਨੂੰ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ, ਚਾਹੇ ਉਹ ਤੁਹਾਡਾ ਕਿੰਨਾ ਵੀ ਨੇੜੇ ਦਾ ਕਿਉਂ ਨਾ ਹੋਵੇ। ਸਾਨੂੰ ਨਹੀਂ ਪਤਾ ਹੁੰਦਾ ਕਿ ਸਮੇਂ ਦੇ ਨਾਲ ਉਸ ਵਿਅਕਤੀ ਦੇ ਨਾਲ ਸਾਡੇ ਰਿਸ਼ਤੇ ਵਿੱਚ ਕਿਵੇਂ ਦਾ ਬਦਲਾਅ ਆ ਸਕਦਾ ਹੈ। ਨੰਬਰ 5 ਦੀ ਗੱਲ ਕਰਦੇ ਹਾਂ, ਜੇਕਰ ਤੁਸੀਂ ਆਪਣੇ ਦੰਦਾਂ ਨੂੰ ਠੀਕ ਰੱਖਣਾ ਹੈ ਤਾਂ ਹਰ ਵਾਰ ਖਾਣਾ ਖਾਣ ਤੋਂ ਬਾਅਦ ਕੁਰਲੀ ਜ਼ਰੂਰ ਕਰ ਲਿਆ ਕਰੋ। ਨੰਬਰ 6, ਆਪਣੇ ਪਰਿਵਾਰ ਦੀ ਮੁਸੀਬਤ ਕਦੀ ਵੀ ਕਿਸੇ ਦੇ ਨਾਲ ਸਾਂਝੀ ਨਾ ਕਰੋ। ਸਾਰਿਆਂ ਦੇ ਪਰਿਵਾਰਾਂ ਵਿੱਚ ਮੁਸੀਬਤਾਂ ਹੁੰਦੀਆਂ ਹਨ, ਇਹਨਾਂ ਨੂੰ ਦੱਸਣਾ ਮੂਰਖਤਾ ਹੁੰਦੀ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਹਰ ਘਰ ਵਿੱਚ ਇੱਕ ਅਲੱਗ ਹੀ ਦੁਨੀਆ ਹੁੰਦੀ ਹੈ। ਇਸ ਦੁਨੀਆ ਵਿੱਚ ਜੋ ਕੁਝ ਵੀ ਹੋਵੇ, ਉਸ ਨੂੰ ਬਾਹਰ ਜ਼ਾਹਰ ਨਹੀਂ ਕਰਨਾ ਚਾਹੀਦਾ। ਘਰ ਦੀ ਲੜਾਈ ਝਗੜੇ ਅਤੇ ਸਮੱਸਿਆਵਾਂ ਦੇ ਬਾਰੇ ਵਿੱਚ ਕਿਸੇ ਦੇ ਬੋਲਣ ਤੋਂ ਬੋਲਣ ਤੇ ਵੱਡੀ ਰਾਹਤ ਲੱਗਦੀ ਹੋਵੇ, ਪਰ ਕਈ ਵਾਰ ਇਹ ਮੁਸੀਬਤਾਂ ਵਿੱਚ ਹੋਰ ਵਾਧਾ ਹੋ ਜਾਂਦਾ ਹੈ। ਜਿੰਨਾ ਜ਼ਿਆਦਾ ਲੋਕਾਂ ਵਿੱਚ ਅਤੇ ਜਿੰਨੀ ਵਾਰ ਇਹਨਾਂ ਮੁਸੀਬਤਾਂ ਬਾਰੇ ਚਰਚਾ ਹੋਵੇਗੀ, ਸਮੱਸਿਆਵਾਂ ਓਨੀਆਂ ਹੀ ਵੱਡੀਆਂ ਹੋ ਜਾਣਗੀਆਂ। ਨੰਬਰ ਅੱਗੇ 7 ਦੀ ਗੱਲ ਕਰਦੇ ਹਾਂ, ਨੰਬਰ ਪੁਆਇੰਟ 7 ਦੀ ਗੱਲ ਕਰਦੇ ਹਾਂ, ਜ਼ਿਆਦਾ ਮਿੱਠਾ ਖਾਣ ਨਾਲ ਫੇਸ 'ਤੇ ਝੁਰੜੀਆਂ ਆ ਜਾਂਦੀਆਂ ਹਨ। ਇਸ ਕਰਕੇ ਮਿੱਠੇ ਦਾ ਸੇਵਨ ਨਿਯਮਿਤ ਮਾਤਰਾ ਵਿੱਚ ਹੀ ਕਰਨਾ ਜ਼ਰੂਰੀ ਹੈ। ਨੰਬਰ 8 ਹੈਗਾ ਜੀ, ਹਰ ਕਿਸੇ ਦੀ ਜ਼ਿੰਦਗੀ ਵਿੱਚ ਕੁਝ ਬਹੁਤ ਨਿੱਜੀ ਅਤੇ ਗੁਪਤ ਚੀਜ਼ਾਂ ਹੁੰਦੀਆਂ ਹਨ। ਇਹ ਚੀਜ਼ਾਂ ਹਮੇਸ਼ਾ ਆਪਣੇ ਕੋਲ ਰੱਖਣੀਆਂ ਚਾਹੀਦੀਆਂ ਹਨ। ਨੀਂਦ ਅਤੇ ਭੋਜਨ ਨਾਲ ਸੰਬੰਧਿਤ ਜੋ ਵੀ ਮੁੱਦੇ ਹਨ, ਉਹਨਾਂ ਨੂੰ ਦੁਨੀਆ ਦੇ ਸਾਹਮਣੇ ਪ੍ਰਗਟ ਕਰਨ ਦੀ ਜ਼ਰੂਰਤ ਨਹੀਂ ਹੈ। ਨੰਬਰ 9 ਪੁਆਇੰਟ ਦੀ ਗੱਲ ਕਰਦੇ ਹਾਂ, ਰਾਤ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਕਲੀ ਲਸਣ ਦੀ ਖਾ ਲੈਣਾ ਬਹੁਤ ਜ਼ਰੂਰੀ ਹੈ। ਇਸ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 10 ਦੀ ਗੱਲ ਕਰਦੇ ਹਾਂ। ਤੁਹਾਡਾ ਪਲਾਨ ਤੁਹਾਡਾ ਖੁਦ ਦਾ ਪਲਾਨ ਹੋਣਾ ਚਾਹੀਦਾ ਹੈ। ਕੋਈ ਵੀ ਆਈਡੀਆ ਪਰਫੈਕਟ ਨਹੀਂ ਹੁੰਦਾ ਅਤੇ ਜੇਕਰ ਤੁਸੀਂ ਕਿਸੇ ਨੂੰ ਆਪਣਾ ਆਈਡੀਆ ਦੱਸਦੇ ਹੋ ਤਾਂ ਤੁਸੀਂ ਆਲੋਚਨਾ ਦਾ ਸ਼ਿਕਾਰ ਹੋਵੋਗੇ, ਜਾਂ ਫਿਰ ਕਈ ਵਾਰ ਈਰਖਾ ਦੀ ਵਜ੍ਹਾ ਨਾਲ ਸਾਹਮਣੇ ਵਾਲਾ ਵਿਅਕਤੀ ਤੁਹਾਡੇ ਪਲਾਨ ਨੂੰ ਪੂਰੀ ਤਰ੍ਹਾਂ ਨਾਲ ਨਕਾਰ ਦੇਵੇਗਾ ਅਤੇ ਤੁਸੀਂ ਨਿਰਾਸ਼ ਹੋ ਜਾਵੋਗੇ। ਜਦ ਤੱਕ ਤੁਹਾਡਾ ਪ੍ਰੋਜੈਕਟ ਅਖੀਰਲੇ ਚਰਨ ਵਿੱਚ ਨਾ ਹੋਵੇ ਤਾਂ ਤਦ ਤੱਕ ਬਿਲਕੁਲ ਵੀ ਕਿਸੇ ਨਾਲ ਵੀ ਉਸ ਨੂੰ ਸ਼ੇਅਰ ਨਾ ਕਰੋ। ਨੰਬਰ ਅੱਗੇ 11 ਦੀ ਗੱਲ ਕਰਦੇ ਹਾਂ। ਦਿਨ ਦੇ ਸਮੇਂ ਪਾਣੀ ਘੱਟ ਪੀਣ ਨਾਲ ਬੁੱਲ੍ਹਾਂ ਦਾ ਰੰਗ ਕਾਲਾ ਹੋਣ ਲੱਗ ਜਾਂਦਾ ਹੈ। ਨੰਬਰ 12, ਹਿੰਮਤ ਰੱਖੋ, ਸਬਰ ਰੱਖੋ, ਟੁੱਟ ਕੇ ਵੀ ਸੰਵਰ ਜਾਵੇਗਾ, ਵਿਸ਼ਵਾਸ ਕਰੋ, ਸ਼ੁਕਰਗੁਜ਼ਾਰ ਹੋਵੋ, ਸਮਾਂ ਹੀ ਤਾਂ ਹੈ, ਗੁਜ਼ਰ ਜਾਵੇਗਾ। ਨੰਬਰ 13, ਅਮਰੂਦ ਦੇ ਸੇਵਨ ਨਾਲ ਡਿਪਰੈਸ਼ਨ ਘੱਟ ਹੋਣ ਲੱਗ ਜਾਂਦਾ ਹੈ। ਇਸ ਕਰਕੇ ਅਮਰੂਦ ਦਾ ਸੇਵਨ ਵੀ ਕਰਨਾ ਚਾਹੀਦਾ ਹੈ ਤਾਂ ਕਿ ਆਪਾਂ ਡਿਪਰੈਸ਼ਨ ਦੇ ਸ਼ਿਕਾਰ ਤੋਂ ਬਚ ਸਕੀਏ। ਨੰਬਰ 14, ਚਿੰਤਾ ਨਾ ਕਰੋ, ਇਸ ਜ਼ਮਾਨੇ ਦੀ ਇਸ ਨੂੰ ਤਾਂ ਆਦਤ ਹੀ ਹੈ ਕੁਝ ਨਾ ਕੁਝ ਸੁਣਾਉਣ ਦੀ। ਨੰਬਰ 15, ਸਵੇਰੇ ਉੱਠਦੇ ਹੀ ਮੋਬਾਇਲ ਫੋਨ ਨਾ ਚਲਾਓ, ਇਸ ਨਾਲ ਸਿਰ ਦਰਦ ਦੀ ਸਮੱਸਿਆ ਜ਼ਿਆਦਾ ਹੋ ਸਕਦੀ ਹੈ। ਨੰਬਰ 16, ਕੁਝ ਰਾਹਾਂ ਤੇ ਤੁਹਾਨੂੰ ਇਕੱਲੇ ਹੀ ਤੁਰਨਾ ਪੈਂਦਾ ਹੈ, ਕੋਈ ਪਰਿਵਾਰ ਨਹੀਂ, ਕੋਈ ਦੋਸਤ ਨਹੀਂ ਤੇ ਨਾ ਹੀ ਕੋਈ ਸਾਥੀ, ਬਸ ਤੁਸੀਂ ਤੇ ਤੁਹਾਡੀ ਹਿੰਮਤ। ਨੰਬਰ 17, ਹਰ ਰੋਜ਼ ਕੁਝ ਸਮੇਂ ਨਹੁੰਆਂ ਨੂੰ ਆਪਸ ਵਿੱਚ ਰਗੜਨ ਨਾਲ ਬਲੱਡ ਸਰਕੂਲੇਸ਼ਨ ਬਿਹਤਰ ਹੁੰਦਾ ਹੈ। ਕਈ ਇਸ ਨਾਲ ਵਾਲ ਦੀ ਸਮੱਸਿਆ ਹੁੰਦੀ ਹੈ ਜੋ ਉਹ ਝੜਨੇ ਵੀ ਬੰਦ ਹੋ ਜਾਂਦੀ ਹੈ। ਇਸ ਕਰਕੇ ਨਹੁੰਆਂ ਨੂੰ ਰਗੜਨਾ ਚਾਹੀਦਾ ਹੈ ਆਪਸ ਦੇ ਵਿੱਚ। ਨੰਬਰ 18 ਦੀ ਗੱਲ ਕਰਦੇ ਹਾਂ ਜੀ। ਅੰਬ ਦਾ ਸੇਵਨ ਕਰਨ ਤੋਂ ਬਾਅਦ ਹਰੀ ਮਿਰਚ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਨੰਬਰ 19, ਜੇ ਤੁਸੀਂ ਜ਼ਿੰਦਗੀ ਵਿੱਚ ਸ਼ਾਂਤੀ ਚਾਹੁੰਦੇ ਹੋ ਤਾਂ ਦੂਜਿਆਂ ਬਾਰੇ ਸ਼ਿਕਾਇਤ ਕਰਨ ਤੋਂ ਬਿਹਤਰ ਹੈ ਆਪਣੇ ਆਪ ਨੂੰ ਬਦਲ ਲਵੋ, ਕਿਉਂਕਿ ਸਾਰੀ ਦੁਨੀਆ ਵਿੱਚ ਗਲੀਚੇ ਵਿਛਾਉਣ ਨਾਲੋਂ ਆਪਣੇ ਪੈਰਾਂ ਵਿੱਚ ਚੱਪਲ ਪਾਉਣਾ ਸੌਖਾ ਹੁੰਦਾ ਹੈ। ਨੰਬਰ 20 ਦੀ ਗੱਲ ਕਰਦੇ ਹਾਂ ਜੀ। ਜ਼ਿਆਦਾ ਬਾਹਰ ਦਾ ਖਾਣਾ ਖਾਣ ਨਾਲ ਛੋਟੀ ਉਮਰ ਵਿੱਚ ਹੀ ਸ਼ੂਗਰ ਹੋਣ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ। ਇਸ ਕਰਕੇ ਬਾਹਰ ਦਾ ਖਾਣਾ ਆਪਾਂ ਘੱਟ ਹੀ ਖਾਣਾ ਜ਼ਰੂਰੀ ਮੰਨਿਆ ਜਾਂਦਾ ਹੈ, ਇਸ ਕਰਕੇ ਘੱਟ ਹੀ ਸੇਵਨ ਕਰੋ ਬਾਹਰਲਾ ਖਾਣਾ ਇਹਦਾ। ਨੰਬਰ 21, ਜ਼ਿੰਦਗੀ ਵੀ ਅਜੀਬ ਹੈ, ਜੋ ਅਸੀਂ ਚਾਹੁੰਦੇ ਹਾਂ ਉਹ ਮਿਲਦਾ ਨਹੀਂ ਤੇ ਜੋ ਅਸੀਂ ਨਹੀਂ ਚਾਹੁੰਦੇ ਉਹ ਲੋੜ ਤੋਂ ਵੱਧ ਮਿਲਦਾ ਹੈ। ਨੰਬਰ 22, ਫੈਟੀ ਮਰੀਜ਼ਾਂ ਲਈ ਦੁੱਧ ਪੀਣਾ ਹਾਨੀਕਾਰਕ ਹੋ ਸਕਦਾ ਹੈ, ਇਸ ਲਈ ਜੇਕਰ ਤੁਸੀਂ ਫੈਟੀ ਨਹੀਂ ਬਣਦੇ ਮਰੀਜ਼ ਹੋ ਤਾਂ ਦੁੱਧ ਦਾ ਸੇਵਨ ਬਿਲਕੁਲ ਵੀ ਨਾ ਕਰੋ। ਨੰਬਰ 23, ਹਵਾਵਾਂ ਮੌਸਮ ਦਾ ਰੁੱਖ ਬਦਲਦੀਆਂ ਨੇ ਤੇ ਦੁਆਵਾਂ ਮੁਸੀਬਤਾਂ ਦਾ। ਨੰਬਰ 24, ਜਿਨ੍ਹਾਂ ਔਰਤਾਂ ਦੀ ਤਵਚਾ ਰੁੱਖੀ ਅਤੇ ਖੁਸ਼ਕ ਹੁੰਦੀ ਹੈ, ਉਹਨਾਂ ਔਰਤਾਂ ਨੂੰ ਨਾਸ਼ਪਾਤੀ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 25, ਤੁਹਾਡੇ ਅੰਦਰ ਜੈਸੀ ਸੋਚ ਚੱਲਦੀ ਹੈ, ਤੁਸੀਂ ਜੀਵਨ ਵਿੱਚ ਵੈਸੇ ਹੀ ਬਣਦੇ ਹੋ, ਇਸ ਲਈ ਚੰਗਾ ਸੋਚੋ ਤੇ ਚੰਗੇ ਬਣੋ। ਨੰਬਰ 26, ਜੇਕਰ ਤੁਹਾਨੂੰ ਕੇਲਾ ਖਾਣ ਨਾਲ ਕਬਜ਼ ਦੀ ਸਮੱਸਿਆ ਹੋ ਜਾਂਦੀ ਹੈ ਤਾਂ ਕੇਲੇ ਉੱਪਰ ਨਮਕ ਲਗਾ ਕੇ ਖਾਓ, ਇਸ ਨਾਲ ਕਬਜ਼ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 27, ਕਲਯੁੱਗ ਬਹੁਤ ਭਿਆਨਕ ਰੂਪ ਧਾਰ ਕਰ ਰਿਹਾ ਹੈ, ਅੱਜ ਦਾ ਰਾਮ ਦਸ਼ਰਥ ਨੂੰ ਬਨਵਾਸ ਦੇ ਰਿਹਾ ਹੈ। ਨੰਬਰ 28, ਬੁਖਾਰ ਘੱਟ ਹੋਣ ਦਾ ਨਾਮ ਨਾ ਲੈ ਰਿਹਾ ਹੋਵੇ ਤਾਂ ਚੌਲਾਂ ਦਾ ਉਬਲਿਆ ਹੋਇਆ ਪਾਣੀ ਪੀ ਲਓ, ਫਾਇਦਾ ਮਿਲੇਗਾ। ਨੰਬਰ 29, ਲੋਕਾਂ ਨਾਲੋਂ ਬਿਹਤਰ ਤਾਂ ਗੂਗਲ ਹੀ ਲਿਖਣਾ ਸ਼ੁਰੂ ਕਰਦੇ ਹੀ ਦਿਲ ਦੀ ਗੱਲ ਜਾਣ ਲੈਂਦਾ ਹੈ। ਨੰਬਰ 30, ਦਹੀਂ ਵਿੱਚ ਚੇਂਜ ਮਿਲਾ ਕੇ ਖਾਣ ਨਾਲ ਪੇਟ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 31, ਜੀਵਨ ਵਿੱਚ ਤਿੰਨ ਚੰਗੀਆਂ ਗੱਲਾਂ ਕਮਾਉਂਦੇ ਰਹਿਣਾ ਚਾਹੀਦਾ। ਪਹਿਲਾ ਇਹ ਵਿਸ਼ਵਾਸ, ਦੂਜਾ ਹੈ ਸੰਤੁਸ਼ਟੀ ਤੇ ਤੀਜਾ ਇਹ ਸਿਹਤ। ਜੇਕਰ ਇਹ ਤਿੰਨ ਚੀਜ਼ਾਂ ਸਾਡੇ ਜੀਵਨ ਵਿੱਚ ਬਣੀਆਂ ਰਹਿਣ ਤਾਂ ਅਸੀਂ ਹਮੇਸ਼ਾ ਸੁਖੀ ਤੇ ਸ਼ਾਂਤ ਰਹਾਂਗੇ। ਨੰਬਰ 32, ਜੋ ਔਰਤਾਂ ਆਪਣੇ ਵਾਲਾਂ ਨੂੰ ਬੰਨ੍ਹ ਕੇ ਰੱਖਦੀਆਂ ਹਨ, ਉਹਨਾਂ ਦੇ ਦਿਮਾਗ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ, ਨਾਲ ਹੀ ਵਾਲ ਝੜਨ ਦੀ ਸਮੱਸਿਆ ਵੀ ਘੱਟ ਹੀ ਰਹਿੰਦੀ ਹੈ। ਨੰਬਰ 33, ਜਿਹੜੇ ਬੰਦੇ ਦਾ ਸਮਾਂ ਮਾੜਾ ਚੱਲ ਰਿਹਾ ਹੈ, ਉਸ ਵਿਅਕਤੀ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਪਰ ਉਹਨਾਂ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਜਿਨ੍ਹਾਂ ਦੀ ਨੀਅਤ ਬੁਰੀ ਹੋਵੇ। ਨੰਬਰ 34, ਜ਼ਿਆਦਾ ਦੇਰ ਤੱਕ ਸੌਣ ਨਾਲ ਯਾਦਾਸ਼ਤ ਕਮਜ਼ੋਰ ਹੋ ਜਾਂਦੀ ਹੈ, ਇਸ ਲਈ ਨੀਂਦ ਨਿਯਮਤ ਮਾਤਰਾ ਵਿੱਚ ਹੀ ਲਈ ਜਾਵੇ ਤਾਂ ਹੀ ਚੰਗਾ ਹੋਵੇਗਾ। ਨੰਬਰ 35, ਪੈਸਾ ਉਹ ਸਾਬਣ ਹੈ ਜੋ ਅੱਜ ਦੇ ਸਮੇਂ ਵਿੱਚ ਹਰ ਤਰ੍ਹਾਂ ਦੇ ਦਾਗ ਧੱਬਿਆਂ ਨੂੰ ਸਾਫ਼ ਕਰ ਦਿੰਦਾ ਹੈ।
ਲਓ ਜੀ, ਇਹੀ ਆਪਣੇ ਅੱਜ ਦੇ 35 ਪੁਆਇੰਟ ਸੀਗੇ ਜਿਹੜੇ ਤੁਹਾਨੂੰ ਆਪਾਂ ਦੱਸੇ ਆ, ਤੇ ਨਵੇਂ ਨਵੇਂ ਟਿਪਸ ਵੀ ਲਿਆਉਂਦੇ ਰਵਾਂਗੇ ਪੁਆਇੰਟ ਜਿਹੜੇ। ਇਹੀ ਬਹੁਤ ਹੀ ਧਿਆਨ ਦੇਣ ਯੋਗ ਗੱਲਾਂ ਸੀਗੀਆਂ ਅੱਜ ਦੀਆਂ ਮੋਟੀਵੇਸ਼ਨਲ ਸਟੋਰੀਆਂ, ਜਿਹੜੀ ਆਪਾਂ ਮੋਟੀਵੇਸ਼ਨਲ ਵੀਡੀਓਜ਼ ਹੁੰਦੀ ਆਪਣੀ, ਇਹੀ ਅੱਜ ਦੀ ਵੀਡੀਓ ਸੀ। ਤੇ ਨਵੀਂ ਨਵੀਂ ਵੀਡੀਓ ਆਪਾਂ ਲਿਆਉਂਦੇ ਰਵਾਂਗੇ, ਡੇਲੀ ਟਿਪਸ ਹੈ ਜਿਹੜੇ। ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਅੱਗੇ ਕਰ ਦਿਓ ਲੋਕਾਂ ਤਾਈਂ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ।